ਅਹਿਮਦ
ਇਹਦਾ ਡੱਬਾ ਪੂਰਾ ਹੋਊਗਾ, ਮੈਂ ਸ਼ਗਨ ਦੇਣਾ, ਨਹੀਂ ਤਾਂ ਮੈਂ ਨਹੀਂ ਦੇਣਾ।
ਖੋਲ ਇਹਨੂੰ ਕਹ ਡੱਬਾ ਖੋਲ ਇੱਕ ਵਾਰੀ ਹੁਣ। ਖੋਲੀ ਇਹਨੂੰ ਕਹ ਡੱਬਾ ਨਾ ਖੋਲ।
ਜਦੋਂ ਪੈਸੇ ਹੱਥ ਆ ਉਦੋਂ ਖੋਲੀ।
ਡੱਬਾ ਪੂਰਾ ਹੋਊਗਾ ਤੇ ਦੇਣਗੇ ਪੈਸੇ।
ਇਹ ਆ ਲੈ ਲੈ।
ਆਹ ਤੇ ਮੈਂ ਲੈਣਾ ਹੀ ਨਹੀਂ, ਡੱਬਾ ਹੀ ਨਹੀਂ ਲੈਣਾ ਮੈਂ।
ਲੈ ਆ ਵੇਖ ਲੈ, ਆ ਵੇਖ ਲੈ।
ਲੈ ਆ ਕੀ ਗੱਲ ਆ ਲੈ।
ਲਾਈ ਆ।
ਹਜੇ ਵੀ ਸ਼ਰਮ ਲਾਈ।
ਉਹਨੂੰ ਲੈਣਾ ਹੀ ਨਹੀਂ ਉਦੋਂ।
ਹੁਣ ਤਾਂ ਕੈਂਸਲ ਹੀ ਹੋ ਗਿਆ।
ਕਿਸੇ ਦਾ ਆਇਆ ਡੱਬਾ ਫਿਰ ਵੀ ਖਾ ਗਿਆ ਏ।
ਫੜਨਾ ਫੜਨਾ Guggu ਨੇ ਰੱਖਿਆ ਸੀ। Guggu ਨੇ।
ਇਹ ਸਾਡੇ ਭਰਾ ਦੀ ਭੈਣ ਦਾ ਵਿਆਹ ਹੈ, ਉੱਥੇ ਜਾਣਾ ਅਸੀਂ ਤੇ ਉਹ ਸਨੈਪਚੈਟ ਵੇਖਣੀ ਉਹਨੇ। ਵਿਆਹ ਤੋਂ ਇੱਧਰ ਵੀ ਵਿਆਹ। ਖੋਲ ਖੋਲ ਖੋਲ। ਓ ਯਾ ਬੇਬੀ ਗੋ।
ਫਿਰ ਉਸ ਕਰਕੇ ਮੈਨੂੰ ਚੇਪਣਾ ਪੈਂਦਾ ਜੀ।
ਕੀ ਬਣਾ?
ਆਵੇ ਪਿੱਛੇ।
ਓਏ ਪਰ ਛੈਣੀ ਐਡੀ ਕੁ ਹੁੰਦੀ ਆ, ਕਹਿੰਦੇ ਕਿ ਪਾੜ ਦਿੰਦੀ ਸਾਰਾ ਕੁਝ। ਆ ਛੈਣੀ ਆ।
ਅੱਗੇ ਸੁਣਿਆ ਗੁਲਾਬੀ।
ਲੈ।
ਮੂੰਹ ਮਿੱਠਾ ਮੈਂ ਕਰਾਉਣਾ।
ਤੂੰ ਐਵੇਂ ਬਣਾ, ਸਾਡੇ ਘਰੇ ਡੱਬਾ ਆ, ਤੂੰ ਕੀ ਕਰਦਾ ਰਿਹਾ
ਸੁਣੋ ਸੁਣੋ ਵਿਆਹ ਦਾ ਵਾ ਇਹ।
ਨਾ। ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ ਕਿਹਾ ਆਪਾਂ ਨੂੰ ਸੌ ਲੱਗੇ।
ਇਹ ਕੰਮ ਨਹੀਂ ਚੱਲਣਾ, ਇਹ ਕੰਮ ਨਹੀਂ ਚੱਲਣਾ। ਇੱਧਰ ਆ ਇਹਨੂੰ ਕਹਿ। 12 ਮੇਰੇ ਨਾਲ ਘੁਮਾ ਦੇ, ਆਪਾਂ ਨੂੰ ਨਹੀਂ ਪਤਾ।
ਆਪਾਂ ਨੂੰ ਨਹੀਂ, ਆਪਾਂ ਨੂੰ ਨਹੀਂ ਸੁਣਿਆ, ਨਹੀਂ।
ਉਹ ਨਹੀਂ ਕਿਹਾ ਐਵੇਂ ਐਵੇਂ ਮੁੱਕਾ ਪੈ ਕੋਣ ਵੇਖੀ।
ਡਾਊਨ ਡਾਊਨ ਮੇਰੇ।
ਹੁਣ ਆਵੇ, ਹੁਣ ਕਿਹਾ ਨਾ ਆਵੇ, ਆਵੇ ਹੁਣ ਕਿਹਾ ਡਾਊਨ।
ਮੇਰੀ ਗੱਲ ਤੋਂ ਤੂੰ ਡਾਉਨ ਕਿਆ, ਤੂੰ ਇਹਨੂੰ ਹਰਮਨ ਨੂੰ ਡਾਉਨ ਕਰਕੇ ਬਹਿ ਗਿਆ, ਮੈਨੂੰ
ਮੈਂ ਸਾਰਿਆਂ ਨੂੰ ਡਾਊਨ ਕਹਿਣਾ।
ਉਹ ਨਹੀਂ, ਸਾਰਿਆਂ ਨੂੰ।
ਓ 12 ਓ 12।
ਚਟਨੀ ਕੌੜੀ ਕਰ ਲਈ ਥੋੜੀ ਜਿਹੀ, ਤੜਕਾ ਲਾਉਣ ਲੱਗੀ ਨੇ।
ਹਲੇ ਐਡੀ ਸਵਾਦ ਚਟਨੀ, ਹਲੇ ਕੌੜੀ ਲੱਗਦੀ ਆ। ਹਾਂ, ਪਰ ਤਾਂ ਤੁਹਾਨੂੰ ਹੈਗਾ ਨੀ ਗਾ ਸਵਾਦ।
ਆ ਨਾ ਦੇ ਦਈਏ ਤੈਨੂੰ ਐਂ ਵਿੱਚ। ਹਾਂ, ਕਿੱਡੀ ਸਨੋ ਵੂਮਨ ਬਣੀ ਫਿਰਦੀ ਤੂੰ।
ਕੁਛ ਨਹੀਂ ਹੁੰਦਾ।
ਚਟਨੀ ਨੂੰ ਤੜਕਾ ਲਾਇਆ।
ਗਾਜਰ ਲਾ ਲਾ ਨਾ।
ਇਹਨੂੰ 500 ਰੁਪਈਆ ਦਵਾਈਏ ਡੱਬੇ ਦਾ। ਲੈ ਕੇ ਚੱਲ ਡੱਬਾ, ਚੱਲ ਹੁਣ ਉਹ ਤੇ ਬੀਬੀਆਂ ਕੋ
ਹੁਣ ਆ ਜਾ।
ਵੀ ਪਤਾ ਲੱਗੇ ਵੀ ਠੀਕ ਹੈ ਵੀ ਡੱਬਾ ਦੇਣ ਗਏ ਵੀ ਖਾ ਕੇ ਦੇ ਆਂਦਾ ਡੱਬਾ। ਇਹ ਪਹਿਲੇ ਬੰਦੇ ਆ, ਵੇਖ ਲਓ ਐਵੇਂ ਦੇ ਹਨਾ, ਡੱਬਾ ਲੋਕਾਂ ਘਰੇ ਖਾ ਕੇ ਦੇ ਦੇ ਕੇ ਝੂਠਾ ਹੀ ਦੇ ਆਉਂਦੇ ਆ, ਖਾ ਖੂ ਕੇ ਆਪਦੇ ਘਰੋਂ ਹੋਰ ਨਾ।
ਵਿਆਹ ਤੇ ਐਂ ਕੀਤਾ ਹੀ ਇਹਨੇ।
ਵੇਖ ਲਾ, ਆ ਵੇ ਡੱਬਾ ਖੋਲ ਕੇ ਦੇਣੇ ਪੈਸੇ ਚੰਗਾ ਇਹਨੂੰ। ਡੱਬਾ ਆਇਆ ਵਿਆਹ ਦਾ।
ਡੱਬਾ ਖੋਲ ਕੇ ਵੇਖ ਕੇ ਤੇ ਦੇਣੀ ਪੈ ਇਹਨੂੰ।
ਗਿਣ ਕੇ ਪੀਸ ਲੈ।
ਐ ਮਾਦੇ।
ਇਹਦਾ ਡੱਬਾ ਪੂਰਾ ਹੋਊਗਾ, ਮੈਂ ਸ਼ਗਨ ਦੇਣਾ, ਨਹੀਂ ਤਾਂ ਮੈਂ ਨਹੀਂ ਦੇਣਾ।
ਖੋਲ ਇਹਨੂੰ ਕਹ ਡੱਬਾ ਖੋਲ ਇੱਕ ਵਾਰੀ ਹੁਣ।
ਇਹ ਭੈਣ
ਖੋਲੀ ਇਹਨੂੰ ਕਹ ਡੱਬਾ ਦਾ ਖੋਲ।
ਜਦੋਂ ਪੈਸੇ ਹੱਥ ਆ ਉਦੋਂ ਖੋਲੀ ਦਾ ਵਾ।
ਡੱਬਾ ਖੋਲ ਯਾਰ, ਸਾਡੀ ਸਟੋਰੀ ਮੁੱਕ ਜਾਣੀ ਆ, ਤੂੰ ਡੱਬਾ ਖੋਲ, ਛੇਤੀ ਕਰ।
ਨਾ ਪੂਰਾ ਸਾਡੀ ਦੁਕਾਨ ਤੇ ਮੋੜ ਜਿਓ।
ਦੁਕਾਨ ਤੇ ਮੁੜਾ ਤੈਨੂੰ ਕਹਿਣਗਾ ਡੱਬਾ ਖੋਲ ਇੱਕ ਵਾਰੀ।
ਡੱਬਾ ਪੂਰਾ ਹੋਊਗਾ ਤੇ ਦੇਣਗੇ ਪੈਸੇ।
ਇਹ ਖੋਲੋ ਇਹ।
ਅੱਛਾ, ਮੇਰੀ ਗੱਲ ਸੁਣ।
ਖੋਲ ਹੁਣ, ਹੈਂ, ਹੁਣ ਖੱਚ ਜਾਗਾ ਤਾਂ ਨਾਲ ਖੋਲ।
ਦੇ ਦੋ 50 ਰੁਪਏ।
ਹੁਣ ਖੱਚ ਜਾਣਾ ਉਹ, ਖੋਲ ਇਹਨੂੰ ਕਹਿ।
ਉਹਦਾ 500 ਦੇਣਾ।
ਨਾ, ਨਹੀਂ ਨਹੀਂ।
ਇਹਦਾ 250 ਦਾ।
ਆ ਲੈ ਲੈ।
ਆਹ ਤੇ ਮੈਂ ਲੈਣਾ ਹੀ ਨਹੀਂ, ਡੱਬਾ ਹੀ ਨਹੀਂ ਲੈਣਾ ਮੈਂ।
ਲੈ ਆ ਵੇਖ ਲੈ, ਆ ਵੇਖ ਲੈ।
ਗੱਲ ਵੇੜ ਮਾਰਾ।
ਸ਼ਰਮ ਨਹੀਂ, ਵੇਖ ਲੈ, ਲੈ ਸੰਸਕਾਰ ਵੇਖ ਲੋ ਇਹਨਾਂ ਦੇ, ਵੇਖ ਲੋ, ਪਤਾ ਨਹੀਂ ਕਿਵੇਂ ਦਾ ਸਿਖਾ ਕੇ ਭੇਜਿਆ ਘਰਦਿਆਂ ਨੇ ਹੈ। ਵੇਖ ਲੈ, ਖੱਚ ਜਾ ਹੁੰਦੇ ਇਹ, ਐ ਕਰਦੇ ਵਾ ਭੇਜ ਗਏ ਅੰਕਲ ਉਹਨਾਂ ਨੂੰ ਨਾ, ਝੂਠੇ ਕਰ ਕਰ ਦਈ ਆਉਂਦੇ। ਵੇਖ ਲੈ, ਕਾਰਡ ਦਿਓ ਚਾ, ਝੂਠੇ ਕਰ ਕਰ ਦਈ ਆਉਂਦੇ ਬਈ, ਖਤਮ ਕਰ ਤੇ ਆ ਵੀ ਖਾ ਗਏ ਰਾਹ ਚ। ਵੇਖ ਲੈ, ਸ਼ਰਮ ਲਾਈ ਆ।
ਹਜੇ ਵੀ ਸ਼ਰਮ ਲਾਈ ਉਦੋਂ ਹੀ।
ਹੁਣ ਤਾਂ ਕੈਂਸਲ ਹੀ ਹੋ ਗਿਆ। ਪੰਜ ਹੀ ਦੇਣੇ ਤੈਨੂੰ ਰੁਪਈਏ 5, ਉਹ ਵੀ ਚੱਪਲ ਕਸਾਈ ਦੇਣੀ, ਐਂ ਕਿਹੜਾ ਤੇਲ ਦੇ।
100, 110।
ਆ ਕੀ ਕਰਤੂਤਾਂ ਤੁਹਾਡੀਆਂ ਓਏ? ਉੱਤੋਂ 500 ਰੁਪਏ ਸ਼ਗਨ ਤੋਂ ਇਹ ਕਹਿੰਦਾ।
500 ਓਏ।
ਸਾਲਾ 350 ਦੀ ਬਰਫੀ ਆਪ ਖਾ ਗਿਆ।
500 ਸ਼ਰਮ ਭਾਲਦਾ ਜੇ 350 ਦੀ ਬਰਫੀ ਆਪ ਖਾ ਗਿਆ ਵਾ।
ਤੇ ਤੂੰ ਤਾਂ ਡੱਬਾ ਹੀ ਅੱਧਾ ਲਿਆਂਦਾ ਸੀ।
ਆ ਕਰਤੂਤਾਂ ਵੇਖ ਲੈ ਇਹਦੀਆਂ, ਭੈਣ ਦੇ ਵਿਆਹ ਦਾ ਡੱਬਾ ਦੇਣਾ, ਆਪ ਹੀ ਖਾ ਗਿਆ ਰਾਹ ਚੋਂ।
ਦੇਣ ਆਇਆ ਤੇ ਆਪ ਹੀ ਖਾ ਰਾਹ ਚ।
ਕਿਸੇ ਦਾ ਆਇਆ ਡੱਬਾ, ਫਿਰ ਵੀ ਖਾ ਗਿਆ ਏ।
ਫੜਨਾ ਫੜਨਾ, Guggu ਨੇ ਰੱਖਿਆ ਸੀ, Guggu ਨੇ ਫੜ ਕੇ ਰੱਖਿਆ ਹੋਇਆ ਇਹ ਤਾਂ।
ਨਾਂ ਦਾ ਵੇਖ ਕਾਰਡ ਤੇ ਕਿਹਦਾ ਲਿਖਿਆ।
ਸਰਦਾਰ ਸਰਬਜੀਤ ਕੌਰ ਲੇਟ।
Guggu ਦੇ ਬੇਲੀ
ਗੁਰਸ਼ਰਨ ਨੂਰਪੁਰ, ਜਸਮੀਤ ਕੌਰ ਵੈਟਸ।
ਪਤਾ ਨੀ ਕਿਹਦਾ ਡੱਬਾ ਫੜ ਲਿਆ।
ਵਰਸਸ ਕਹਿ ਲੱਗਾ।
ਕਰਾ ਦੇ ਵੈ।
ਹੈ, ਪਤਾ ਨੀ ਕਿਹਦਾ ਡੱਬਾ ਚੱਕ ਲੈ।
ਓਏ, ਮੈਂ ਲੜਾਈ ਪਾ ਲਗਾ, ਵਰਸਸ ਕਹਿ ਲੱਗਾ ਮੈਂ ਗੁਰਜਸਮੀਤ ਕੌਰ ਵਰਸਸ ਲਿਖਿਆ ਹੈ ਨਾ।
ਇਹਨੇ ਨਹੀਂ ਖਾਦਾ।
ਆ ਮੇਰੇ ਕੋਲ ਵਲੌਗ ਪਿਆ।
ਵਲੌਗ ਪਿਆ ਇਹ 'ਚ।
ਕੋਠਿਆਂ ਤੋਂ ਆਉਣੀ ਆ ਬਰਾਤ ਵੀ।
ਬਰਾਰ ਛੱਡੋ ਨੇ, ਡੱਬਾ ਮੁੱਕ ਗਿਆ, ਬਰਾਤ ਦੀ ਪਈ ਹੋਈ ਹੈ ਜੇ।
ਡੱਬਾ ਤਾਂ ਆਇਆ ਨਹੀਂ ਆਪਣੇ ਹੱਥ, ਆਪਾਂ ਨੂੰ ਪਤਾ ਲੱਗਾ ਵੀ ਆਪਾਂ ਨੂੰ ਕਾਰਡ ਆਇਆ ਕਿ ਨਹੀਂ ਆਇਆ।
ਕਾਰਡ ਤਾਂ ਆਇਆ, ਡੱਬਿਆਂ ਦੇ ਵਿੱਚ ਮਠਿਆਈ ਨਹੀਂ ਆਈ। ਕਿਵੇਂ?
ਬੁੱਬਲੇ ਕੱਢੀ ਜਾਂਦਾ ਆ, ਬੁੱਬਲਾ ਕੱਢੀ ਜਾਂਦਾ ਫੂ ਕਰ ਕਰਕੇ।
ਹਾਂ, ਅੱਧਾ ਵੀ ਮੁੱਛਾਂ ਤੇ ਲਾਈ ਹੋਇਆ ਥੁੱਕ।
ਸਿੱਧਾ ਇਹਦਾ ਰੀਤ, ਇਹਦਾ ਪੁਰਾਣੀ ਰੀਤ ਆ, ਵੰਡ ਖਾਓ, ਖੰਡ ਖਾਓ, ਕੱਲ ਖਾਓ, ਹੱਡ ਖਾਓ। ਮੈਂ ਵੰਡਿਆ ਗਿਆ, ਖੰਡਿਆ
ਇਹ ਕੀ ਹੋ ਗਿਆ? ਇਹ ਸਾਲਾ ਕੀ ਹੋ ਗਿਆ?
ਖਾਲੀ ਕੇ ਸਿਆਣੇ ਬਿਆਣੇ ਤੋਂ ਚਮੜਾ ਹੀ ਮਾਰੀ ਜਾਂਦਾ।
ਖੋਲ ਲਾ।
ਇਹ ਸਾਡੇ ਭਰਾ ਦੀ ਭੈਣ ਦਾ ਵਿਆਹ ਹੈ, ਉੱਥੇ ਜਾਣਾ ਅਸੀਂ ਤੇ ਉਹ ਸਨੈਪਚੈਟ ਵੇਖਣੀ ਉਹਨੇ। ਵਿਆਹ ਤੋਂ ਇੱਧਰ ਵੀ ਵਿਆਹ।
ਮੇਰਾ ਨਹੀਂ ਅਜੇ।
ਆ ਯਾ ਖਾ ਤੂੰ ਮੰਮੀ ਦੀ ਸੌ।
ਹਜੇ ਮਾਰਚ ਜਾ।
ਖਾ ਸੌ ਮੰਮੀ ਅੱਧੀ ਦੀ ਖਾ ਨੂੰ ਕੇ ਸੌ।
ਮਾਰਚ ਚ ਆ।
ਮੈਂ ਕਹੀ ਜਾ।
ਮਤਲਬ ਵਿਆਹ ਤਾਂ ਹੈਗਾ ਨਾ, ਵਿਆਹ ਤਾਂ ਹੈਗਾ ਨਾ।
ਇਹ ਤਾਂ ਯਾਰ ਹਜੇ ਕੀ ਆ?
ਓਏ ਹੋਏ ਹੋਏ।
ਇੰਨਾ
ਉਹ ਨਿੱਕਾ ਜਿਹਾ ਗਵਾਚ ਗਿਆ ਕਿਤੇ, ਥੱਲੇ ਵੜਿਆ, ਬੈੱਡ ਦੇ ਥੱਲੇ ਵੜਿਆ। ਜਸ਼ਨ, ਮੈਂ ਜਸ਼ਨ ਬੈੱਡ ਥੱਲੇ ਵੇਖੀ।
ਕੱਪੜੇ ਨਾ ਟੋਕਰੇ ਯਾਰ, ਇੱਥੇ ਹੀ ਕਿਤੇ।
ਦੇਖ ਹੈ ਕੀ ਆ।
ਖੋਲ ਖੋਲ ਖੋਲ। ਓ ਯਾ ਬੇਬੀ ਗੋ, ਲਿਆ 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 ਵੀ। ਆ ਕੀ ਆ? ਆ ਕੀ ਆ?
ਮੂੰਹ ਮਿੱਠਾ ਕਰਾ, ਮੂੰਹ ਸਾਰਾ ਮੂੰਹ ਮਿੱਠਾ ਕਰ ਲੈ, ਮੂੰਹ ਮਿੱਠਾ ਖਾ ਖਾ ਯਾਰ, ਕਰਾ ਮੂੰਹ ਮਿੱਠਾ। ਉਹਨੇ ਬਰਫੀ ਗਵਾ ਸਾਲ ਮਹਿੰਗੇ ਚੀਜ਼ਾਂ ਨੂੰ ਹੱਥ ਪਾਉਂਦਾ ਏ।
ਓਏ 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 ਸਨੋਰਾ।
ਕਿੱਥੇ ਅਗਲਾ? ਓਏ ਕੀ ਹੋਇਆ? ਓਏ ਕੀ ਹੋਇਆ? ਕੀ ਹੋਇਆ ਓਏ? ਨਹੀਂ ਕੀ ਹੋਇਆ?
ਗੁਲਾਬ ਜਾਮੁਨ ਕਾਲਾ ਖਵਾਉਣ ਲੱਗਾ ਈ Guggu ਨੂੰ। ਇਹ ਧੱਕਾ ਹੈ, ਇਹ ਧੱਕਾ। ਕਾਲਾ ਕਰਾ ਗੁਲਾਬੀ?
ਹਾਂ।
ਮੂੰਹ ਮਿੱਠਾ ਮੈਂ ਕਰਾਉਣਾ
ਤੂੰ ਐਵੇਂ ਬੜਾ ਸਾਡੇ ਘਰੇ ਡੱਬਾ ਆ, ਤੂੰ ਵੀ ਕਰਦਾ ਰਿਹਾ ਸਾਲਿਓ।
ਸਨੋਵਰ ਦੇ ਵਿਆਹ ਦਾ ਵਾ ਇਹ।
ਉਹ ਆਪੋ ਕਰ ਤੇ ਗੱਲ ਹੀ ਕੋਈ ਨਹੀਂ।
ਕਰ
ਇਹ ਟਰਬੋ
ਜੱਗੇ ਬਹੁਤ ਤੋਂ ਕਰਾਇਆ।
ਜਾ ਇਹ।
ਇਹ ਵੀ ਬਹੁਤ ਬਹੁਤ ਮੁਬਾਰਕਾਂ ਸਨੋਰਾ।
ਲੈ ਬੜਾ।
ਤੇਰੇ ਨਾਲੋਂ ਤਾਂ ਵੱਡਾ ਹੀ ਆ।
ਓਏ ਸਨੋਰਾ, ਉਹ ਗੁਲਾਬ ਜਾਮੁਨ ਕਿੱਥੇ?
ਓ ਕੱਕੇ ਤੇ ਕਿੱਥੇ ਆ? ਕਿੱਥੇ ਆ? ਕਿੱਥੇ ਆ?
ਗੁਲਾਬ ਜਾਮੁਨ ਕਾਲਾ ਖਵਾਉਣ ਲੱਗਾ ਈ Guggu ਨੂੰ। ਗੁਲਾਬੀ ਕਰਾ ਕਾਲਾ? ਇਹ ਧੱਕਾ ਕਾਲਾ ਕਰਾ ਗੁਲਾਬੀ?
ਨਹੀਂ ਨਹੀਂ, ਆਲੇ ਫੜਾ ਦੇ।
ਮੂੰਹ ਮਿੱਠਾ ਮੈਂ ਕਰਾਉਣਾ।
ਤੂੰ ਐਵੇਂ ਬੜਾ ਸਾਡੇ ਘਰੇ ਡੱਬਾ ਆ, ਤੂੰ ਕੀ ਕਰਦਾ ਰਿਹਾ ਸਾਲਿਓ?
ਸਨੋਵਰ ਦੇ ਵਿਆਹ ਦਾ ਵਾ ਇਹ।
ਉਹ ਆ ਭੁੰਕ ਆਵੇ। ਹੁਣ ਦੱਸ ਸਨੋਵਰ ਨੇ ਡੱਬਾ ਦੂਜਾ ਲਿਆਂਦਾ, ਪਹਿਲਾਂ ਹੀ ਖਵਾ ਗਿਆ।
ਇਹਦਾ ਕੁੱਤਿਆਂ ਨੂੰ।
ਪਹਿਲਾਂ ਖਵਾਦਾ
ਸੌਣ ਲੱਗਿਆ ਹੱਥੇ ਬੜੇ ਪਤਾ ਹੀ ਨਹੀਂ ਲੱਗਦਾ।
ਇਹ ਮੇਰੇ ਵਿਆਹ ਦਾ, ਮੇਰੇ ਵਿਆਹ ਦਾ ਇਹ।
ਤੂੰ ਖਾਂਦੇ ਦਾ ਨਹੀਂ ਪਤਾ ਲੱਗਣਾ।
ਮੇਰੇ ਵਿਆਹ ਦਾ, ਮੇਰਾ ਵਿਆਹ ਆ ਗਿਆ। ਸਰਪ੍ਰਾਈਜ਼। ਸੱਚੀ ਸੱਚੀ ਆ ਗਿਆ, ਮਜ਼ਾਕ ਨਹੀਂ।
ਸੌਂ ਖਾ।
ਸਨੈਪਚੈਟ ਤੋਂ ਸੱਚੀ ਸੌ ਲੱਗੇ।
ਸਾਰੇ ਇਕੱਠੇ ਕਰਾ ਲੈਣਗੇ ਸਾਲਿਓ, ਮੈਨੂੰ ਸਾੜੀ ਜਾਂਦੇ।
ਨਹੀਂ ਨਹੀਂ, ਤੁਹਾਡੇ ਤੋਂ ਪਹਿਲਾਂ ਨਾਲ।
ਬਸ ਮੇਰੇ ਹੋਣਾ ਹੀ ਨਹੀਂ।
ਓਏ ਖੜ ਜਾ, ਇਹਨੂੰ ਲੈ ਕੇ ਜਾਣਾ।
ਗੁਲਾਬੀ ਪਸੰਦ ਆ ਮੁੰਡੇ ਨੂੰ, ਗੁਲਾਬੀ।
ਆ
ਲਾਲ ਜਿਹਾ ਪਸੰਦ ਆ।
ਆ ਦੱਸੀ ਦੱਸ ਦਿਖਾਈ।
ਹਾਂ ਜੀ, ਵੀ ਤੂੰ ਕੀ ਕਰ ਦੇਗਾ ਸਾਡਾ? ਫਿਰ ਉਸ ਕਰਕੇ ਮੈਨੂੰ ਚੇਪਣਾ ਪੈਂਦਾ ਜੀ।
ਕੀ ਬਣਾ?
ਆਵੇ ਪਿੱਛੇ ਖੜਾ।
ਓਏ ਪਰ ਛੈਣੀ ਐਡੀ ਕੁ ਹੁੰਦੀ ਆ, ਕਹਿੰਦੇ ਕਿ ਪਾੜ ਦਿੰਦੀ ਸਾਰਾ ਕੁਝ।
ਆਵੇ ਫਿਰ।
ਆ ਛੈਣੀ ਆ।
ਨਹੀਂ ਅੱਗੇ ਸੁਣ, ਕਹਿੰਦੇ ਕੀ ਆ, ਸੁਣੀ।
ਕੀ ਤਾਨੇ ਕੀ ਕੀ ਮਿਲਦੇ ਨੇ ਸੁਣਨ ਚ? ਸੁਣਨ ਚ ਇਹ ਗਠੂਏ ਕੀ
ਕਿੱਥੇ ਆ ਭੈਣ ਚੋ ਤੂੰ?
ਤਾਨੇ ਦਾ ਕੀ ਮਿਲਦੇ? ਉਹ ਗਠੂਆ ਤੂੰ ਕੀ ਕਰਦਾ ਸਾਡਾ?
ਅੱਗੇ ਚੱਲਦਾ ਪਿਆ ਡਿਸ਼ ਚੱਲਦੀ ਪਈ ਆ।
ਆ
ਮੈਂ ਤੇ ਲਾਉ ਲੱਗਾ ਅੰਡਰ 19 ਦਾ ਫਾਈਨਲ ਪਾਕਿਸਤਾਨ ਇੰਡੀਆ ਦਾ।
ਗਿੱਲ ਦਾ ਬਾਹਰ ਕੱਢ ਵਾਲਿਆ।
ਅੰਡਰ 19 ਦਾ।
ਉਹ ਗਠੂਆ ਤੂੰ ਕੀ ਕਰਦਾ? ਹੋ ਗਈ ਯਾਰ,
ਚੱਲ। ਆ ਕਰਾ, ਆ ਕਰਾ, ਆ ਕਰਾ।
ਇੱਧਰਲੇ ਬੰਨੇ ਭਰਾ ਹੋ ਜਾ, ਚੱਲਣੇ ਹੋ।
ਹਾਂ, ਆ ਕਰਾ, ਆ ਕਰਾ।
ਹੱਥ ਪਾਸੇ ਕਰ।
ਐ ਨਹੀਂ ਕਰੀਦਾ ਹੁੰਦਾ ਤੇ ਸਿੱਧੀ ਧੁੰਨੀ 'ਚ ਜਾ ਕੇ ਵੱਜਣਾ। ਬਾਈਪਾਸ ਹੀ ਜਾਂਦਾ ਸਿੱਧਾ ਢਿੱਡ 'ਚ।
ਛੱਡੀ ਨਾਲ ਪਤਾ ਲੱਗ ਜੇ। ਓਏ ਗਠੂਏ ਢਾਲਿਆ ਹੁਣ, ਹੁਣ ਕਹਿ ਗਠੂਆ ਕਹਿ, ਕੀ ਕਹਿੰਦੇ ਕਹਿ ਹੁਣ।
ਮੇਰੇ ਕੰਨ 'ਚ ਕਹੀ ਤਾਂ ਉੱਠੀ ਨਾ।
ਹੁਣ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।